ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਉਣੇ ਆ ਇੱਕ ਫਲਾਵਰ, ਤੁਹਾਨੂੰ ਸ਼ੇਡ ਵਾਲੀ ਬਣਾ ਕੇ ਦਿਖਾਣੇ ਆ ਵੀ ਕਿਵੇਂ ਬਣਨਾ। ਇਹ ਛੋਟਾ ਜਿਹਾ ਸ਼ਾਰਟ ਮੈਨੂੰ ਡਿਮਾਂਡ ਆਈ ਤੀ, ਇਸ ਕਰਕੇ ਬਣਾ ਰਹੇ ਆ। ਤੇ ਧਿਆਨ ਨਾਲ ਦੇਖੋ, ਇਹ ਸਟਾਰਟਿੰਗ ਕਰਨੀ ਆ ਆਪਾਂ ਨੇ ਇੱਥੋਂ। ਚੌੜਾ ਟਾਂਕਾ ਚੱਕਣਾ, ਠੀਕ ਹੈ ਜੀ। ਇਹਦੇ ਉੱਤੇ ਜੀ ਆਪਾਂ ਸਿੰਗਲ ਟਾਂਕਾ ਲਾਵਾਂਗੇ ਤਾਂ ਕਰਕੇ ਉਹ ਇਹਦੇ ਵਿੱਚ ਢਿੱਲ ਬੱਠੀ ਹੋਊਗੀ, ਉਹ ਨਿਕਲ ਜੂਗੀ, ਵਲ ਨਹੀਂ ਪਊਗਾ ਇਹਦੇ ਨਾਲ। ਘੁਮਾਉਣ ਲਈ ਫਰੇਮ ਆਹ ਉਂਗਲੀ ਦਾ ਜ਼ਿਆਦਾ ਇਸਤੇਮਾਲ ਜ਼ਰੂਰੀ ਹੈ, ਇਹਦੇ ਵਿੱਚ ਦਬਾਅ ਜ਼ਰੂਰੀ ਆ ਉਂਗਲੀ ਦਾ। ਆਪਾਂ ਇਹ 'ਚ ਦੂਜਾ ਸ਼ੇਡ ਪਾਵਾਂਗੇ ਲਾਈਟ ਵਾਲਾ, ਬੰਦ ਨਾ ਕਰੀ। ਆਹ ਦੇਖੋ ਜੀ, ਉੱਥੇ ਹੀ ਜਿੱਧਰੋਂ ਪਹਿਲਾਂ ਘੁਮਾਇਆ ਤੇ ਉੱਧਰੋਂ ਹੀ ਫਰੇਮ ਘੁਮਾਉਣਾ, ਚੌੜਾ ਟਾਂਕਾ ਚੱਕ ਕੇ ਐਂ ਘੁਮਾ ਦੇਣਾ ਬਸ। ਸ਼ੇਡ ਪੈ ਗਈ, ਦੇਖ ਲਓ ਧਿਆਨ ਨਾਲ। ਇਹਦੇ ਵਿੱਚ ਧਿਆਨ ਨਾਲ ਦੇਖਿਓ ਸ਼ੇਡ ਹੁਣ ਪੈਂਦੀ ਕਿਵੇਂ ਹੈ। ਉੱਥੇ ਓਨਾ ਹੀ ਘੁਮਾਉਣਾ ਜਿੰਨੇ ਪਹਿਲਾਂ ਫਰੇਮ ਘੁਮਾਈ ਆ ਤੁਸੀਂ, ਪੂਰਾ ਚੌੜਾ ਟਾਂਕਾ ਚੱਕ ਕੇ। ਲਓ ਜੀ, ਇੱਕ ਵਾਰ ਹੋਰ ਘੁਮਾਵਾਂਗੇ ਇਹਦੇ ਵਿੱਚ ਜੀ। ਇਹਦੇ ਵਿੱਚ ਆਪਾਂ ਸਿੰਗਲ ਟਾਂਕੇ ਨਾਲ ਐਂ ਸਿਲਾਈ ਲਾਵਾਂਗੇ ਪਹਿਲਾਂ, ਉਹਦੇ ਬਾਅਦ ਡਾਰਕ ਰੰਗ ਲਾਵਾਂਗੇ। ਆਹ ਵਾਲੀਆਂ ਜਿਹੜੀਆਂ ਪੱਤੀਆਂ ਨੇ ਇਹਦੀਆਂ ਤੁਹਾਨੂੰ ਅੱਜ ਹੈਂਡ ਵਰਕ ਲੁੱਕ 'ਚ ਬਣਾ ਕੇ ਦਿਖਾਉਂਦੇ ਆ। ਐ ਟੇਢਾ ਰੱਖਣਾ ਟਾਂਕਾ ਪੱਤੀ ਬਣਾਉਣ ਵਾਸਤੇ, ਸਿੱਧੀ ਨਹੀਂ ਬਣਾਉਣੀ ਪੱਤੀ। ਇਹਦੇ ਵਿੱਚ ਐ ਰੰਗ ਧਾਗਾ ਭਰਨਾ ਸਿੰਗਲ, ਫਿਰ ਟੇਢਾ ਰੱਖ ਕੇ ਜਿੱਦਾਂ ਚੌੜਾ ਹੈਗਾ ਆਪਣੇ ਕੋਲ ਟਾਂਕਾ ਉਹ ਚਲਾਉਣਾ।
ਉੱਧਰੋਂ ਵੀ ਆਪਾਂ ਤੇ ਵਾਈਟ ਰੰਗ ਹੋਰ ਪਾਵਾਂਗੇ ਇਹਦੇ ਵਿੱਚ। ਹੁਣ ਪੱਤੀਆਂ ਲਾਵਾਂਗੇ ਇਹਦੇ ਵਿੱਚ, ਕਲਰ ਕੰਬੀਨੇਸ਼ਨ। ਹੁਣ ਇਹ 'ਚ ਆਪਾਂ ਪਿੱਲਾ ਲਾਵਾਂਗੇ, ਪਿੱਲਾ ਵਾਈਟ ਕਲਰ ਯਾਰੀ ਡਾਟ ਪਾਵਾਂਗੇ, ਇਹਨਾਂ ਥੋੜੀ ਸ਼ਾਈਨਿੰਗ ਆ ਜੂ ਇਹਦੇ ਵਿੱਚ, ਕਿਉਂਕਿ ਇਹ ਇੱਕ ਨੰਬਰ ਬਣੂਗੀ ਪੂਰੀ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਿਓ ਜਰੂਰ, ਬਹੁਤ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ ਵਾਸਤੇ। ਤੇ ਆਪਣੇ ਚੈਨਲ ਨੂੰ ਜੇ ਨਹੀਂ ਸਬਸਕ੍ਰਾਈਬ ਕਰਿਆ ਉਹ ਕਰ ਲਿਓ ਜਰੂਰ। ਤੇ ਆਪਾਂ ਹੋਰ ਵੀ ਵਧੀਆ ਵਧੀਆ ਟ੍ਰਿਕ ਲੈ ਕੇ ਆਵਾਂਗੇ ਤੁਹਾਡੇ ਲਈ ਅਗਲੀ ਵਾਰ। ਸੋ ਪਲੀਜ਼ ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਲਈ।